ਹੁਣ ਜਿਹੜੀ ਆ ਰਿਪੋਰਟਾਂ ਦੀ ਗੱਲ ਕਰਨੇ, ਰਿਪੋਰਟਾਂ ਤਾਂ ਉਦੋਂ ਦੀਆਂ ਆਈਆਂ ਹੋਈਆਂ ਨੇ।
ਹੂੰ
ਸਾਰਾ ਕੌਮ ਨੇ ਜੱਗ ਜ਼ਾਹਰ ਵੀ ਭਾਈ ਗੁਰਦੇਵ ਸਿੰਘ ਕਾਉਂਕੇ ਸ਼ਹੀਦ ਕੀਤਾ ਹੋਇਆ ਹੈ।
ਜੀ।
ਫਿਰ ਇਹਨਾਂ ਨੇ ਹੁਣ ਜਾਂ ਤਾਂ ਮੈਂ ਕੁਝ ਕਰ ਸਕਣਾ ਕਿ ਮੇਰੇ ਕੋਲ ਪਾਵਰ, ਜਾਂ ਗੁਰਚਰਨ ਸਿੰਘ ਕੋਲ ਕੋਈ ਪਾਵਰ ਨਹੀਂ ਵਿਚਾਰਾ ਵੀ ਇਹ ਸਿੱਧਾ ਸਰਕਾਰ ਨੂੰ ਮੱਥਾ ਲਾ ਸਕੇ ਜਾਂ ਕਹਿ ਦੇਵੇ ਆ ਬੰਦਾ।
ਜੀ
ਪਾਵਰ ਤਾਂ ਕਿੰਨਾ ਲੋਕਾਂ ਪਹਿਲਾਂ ਵੋਟਾਂ ਪਾ ਕੇ ਪਬਲਿਕ ਨੇ ਦੁਨੀਆ 'ਚ ਲਿਆਂਦਾ ਤੇ ਬਾਅਦ 'ਚ ਉਹਨਾਂ ਜਾ ਕਾਰਵਾਈ ਕਰ ਉਹਨਾਂ ਕੀਤਾ ਕਹੀਂ ਉਹ ਦਿੱਲੀ ਦੇ ਚਮਚੇ ਬਣ ਗਏ, ਦਿੱਲੀ ਦੇ ਦਲਾਲ ਬਣ ਕੇ ਬਹਿ ਗਏ।
ਜੀ,
ਉਹ ਸੁਖਬੀਰ ਕਿਹੜਾ ਕਹਿੰਦਾ ਸੀ ਜਗਤਾਰ ਸਿੰਘ ਹਵਾਰਾ ਤਾਂ ਕਾਤਲ ਹੈ, ਡਾਕੂ, ਇਹ ਤਾਂ ਅੱਤਵਾਦੀ ਆ। ਅੱਜ ਉਹ ਬੰਦੀ ਸਿੰਘਾਂ ਦੀਆਂ ਜਾ ਕੇ ਅਰਦਾਸਾਂ ਕਰਦੇ ਆ। ਜਦੋਂ 6 ਜੂਨ ਨੂੰ ਕੌਮ, ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ ਤੇ ਸਾਰੀ ਕੌਮ ਸੰਤ ਜਰਨੈਲ ਸਿੰਘ, ਭਾਈ ਅਮਰੀਕ ਸਿੰਘ, ਹੋਰ ਅਨੇਕਾਂ ਸਿੰਘ ਉੱਥੇ ਸ਼ਹੀਦ ਹੋ ਜਾਂਦੇ ਆ, ਬੱਚੇ ਨਿੱਕੇ ਨਿੱਕੇ ਬਜ਼ੁਰਗ ਉੱਥੇ ਗੋਲੀਆਂ ਦੇ ਸ਼ਿਕਾਰ ਹੁੰਦੇ ਨੇ। ਤੇ ਜਿੱਦਣ 6 ਜੂਨ ਨੂੰ ਕੌਮ ਅਰਦਾਸ ਕਰਦੀ ਆ, ਉਦੋਂ ਤਾਂ ਸਾਰੀ ਟਾਸਕ ਫੋਰਸ ਉੱਥੇ ਲਾ ਕੇ ਤੇ ਉੱਥੇ ਪੱਗਾਂ ਲਾਹੁੰਦੇ ਆ ਤੇ ਲਾਠੀ ਚਾਰਜ ਕਰਦੇ ਸਿੰਘਾਂ ਨੂੰ, ਉੱਥੇ ਤਸ਼ੱਦਦ ਕੀਤਾ ਜਾਂਦਾ। 6 ਜੂਨ ਨੂੰ ਹਰ ਸਾਲ ਹੀ ਕਰਦੀ ਹੈ ਸ਼੍ਰੋਮਣੀ ਕਮੇਟੀ। ਤਾਂ ਅੱਜ ਜਾ ਕੇ ਡਰਾਮੇਬਾਜ਼ੀ ਕਰਕੇ ਉਹ ਸ਼ਹੀਦੀ ਦਿਹਾੜਾ ਅਕਾਲ ਤਖਤ ਕਿਹੜੇ ਮੂੰਹ ਨਾਲ ਮਨਾ ਰਹੇ ਆ?
ਸ਼ਹੀਦੀ ਦਿਹਾੜਾ ਮਨਾ ਰਹੇ ਆ ਤੇ ਦੂਜੇ ਬੰਨੇ ਜਿਹੜੀ ਅਜਾਇਬ ਘਰ ਦੇ ਵਿੱਚ ਜਥੇਦਾਰ ਸਾਹਿਬ ਦੀ ਫੋਟੋ ਲੱਗੀ ਹੈ, ਉਹਦੇ ਅੱਗੇ ਜਥੇਦਾਰ ਸਾਹਿਬ ਵੀ ਨਹੀਂ ਲਿਖਿਆ, ਸਿੱਧਾ ਭਾਈ ਗੁਰਦੇਵ ਸਿੰਘ ਕਾਉਂਕੇ ਲਿਖਿਆ। ਇੱਕ ਬੰਨੇ ਕਹਿ ਰਹੇ ਕਿ ਜਥੇਦਾਰ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਆ, ਦੂਜੇ ਬੰਨੇ ਜਥੇਦਾਰ ਮੰਨਣ ਨੂੰ ਤਿਆਰ ਵੀ ਨਹੀਂਗੇ।
ਇਹ ਜੀ ਜਥੇਦਾਰ ਤਾਂ ਆਪਦਾ ਉਹਨੂੰ ਮੰਨਦੇ ਨੇ ਜਿਹੜਾ ਇਹਨਾਂ ਦੀ ਜੁੱਤੀ ਚੱਟਦਾ।
ਹਾਂ।
ਜਿਵੇਂ ਗੁਰਬਚਨ ਸਿੰਘ ਰਹਿ ਗਿਆ, ਜਿਵੇਂ ਹੁਣ ਹਰਪ੍ਰੀਤ ਰਹਿ ਗਿਆ, ਇਹ ਇਹਨਾਂ ਦੀ ਬੋਲੀ ਬੋਲਦਾ ਰਿਹਾ। ਚਲੋ ਜਾਂਦਾ ਜਾਂਦਾ ਕੁਝ ਬੋਲ ਕੇ ਗਿਆ, ਚਲਾ ਇਹਨੇ ਇੰਨਾ ਬਿਆਨ ਦਿੱਤਾ ਵੀ ਸਾਡੇ ਉੱਤੇ ਇਹਨਾਂ ਦਾ ਦਬਾਅ ਹੈ, ਉਹਦਾ ਬਿਆਨ ਚੱਲਿਆ ਸੀ। ਹੁਣ ਮੰਨ ਲਓ ਇਹਨਾਂ ਦਾ ਆਪਾਂ ਪਤਾ ਲੱਗ ਗਿਆ, ਜਿਹੜੇ ਭੋਲੇ ਪੰਛੀ ਜਿਹੜਾ ਸ਼ੈਤਾਨ ਦਿਮਾਗ ਵਾਲੇ ਇਹਨਾਂ ਦੇ ਮਗਰ ਤੁਰੇ ਫਿਰਦੇ ਨੇ, ਜਿਹੜੇ ਅੱਜ ਵੀ ਕਹਿੰਦੇ ਨੇ ਬਾਦਲ ਬਾਦਲ ਤੇ ਉਹਨਾਂ ਦੇ ਪਿੱਛੇ ਤੁਰੇ ਫਿਰਦੇ ਨੇ, ਬਹੁਤੇ ਛੱਡੋ ਨਿਹੰਗ ਜਥੇਬੰਦੀਆਂ ਦੇ ਜਿਹੜੇ ਮੁਖੀ ਤੇ ਜਿਹੜੀ ਦਮਦਮੀ ਟਕਸਾਲ ਤੇ ਹਰਨਾਮ ਸਿੰਘ ਧੁੰਮਾ ਬੈਠਾ, ਜਿਹੜੀ ਸਾਡੀ ਟਕਸਾਲ ਉਸ ਟਕਸਾਲ ਸੀ ਜਿਸ ਟਕਸਾਲ ਨੂੰ ਕੋਈ ਹਰਾ ਨਹੀਂ ਸਕਿਆ। ਧੰਨ ਧੰਨ ਬਾਬਾ ਦੀਪ ਸਿੰਘ ਦੀ ਟਕਸਾਲ ਤੇ ਬਾਬਾ ਦੀਪ ਸਿੰਘ ਲਕੀਰ ਖਿੱਚ ਕੇ ਸਾਡੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਨੂੰ ਅਕਾਲ ਪੁਰਖ ਦੇ ਘਰ ਨੂੰ ਯਾਦ ਕਰਾਉਂਦੇ ਨੇ। ਤੇ ਪਿਆਰੋ ਉਹ ਟਕਸਾਲ ਜਿਹੜੀ ਉਹਨੂੰ ਕੋਈ ਖਰੀਦ ਨਹੀਂ ਚੱਕਿਆ, ਸਭ ਤੋਂ ਵੱਡਾ ਬਾਦਲ ਐਸਾ ਦਿਮਾਗ ਦਾ ਨਿਕਲਿਆ ਜਿਸ ਟਕਸਾਲ ਨੂੰ ਉਹਨੇ ਆਪਣੇ ਪੈਰਾਂ ਤੇ ਡੇਗ ਲਿਆ। ਹੁਣ ਤੁਸੀਂ ਵੇਖੋ ਉਹ ਹਰਨਾਮ ਸਿੰਘ ਧੁੰਮਾ ਉਹਨਾਂ ਦੇ ਪੈਰਾਂ 'ਚ ਡਿੱਗਿਆ, ਉਹ ਟਕਸਾਲ ਤੇ ਉਹ ਹੀ ਆਪਣਾ ਜਥੇਦਾਰ ਦੀ ਬਰਸੀ ਮਨਾ ਰਿਹਾ, ਉਸੇ ਟਕਸਾਲ ਦੇ ਵਿੱਚੋਂ ਨਿਕਲ ਕੇ ਅਕਾਲ ਤਖਤ ਦਾ ਜਥੇਦਾਰ ਬਣਿਆ ਤੇ ਉਸ ਨੂੰ ਇਹਨਾਂ ਨੇ ਸ਼ਹੀਦ ਕਰਵਾਇਆ। ਤੇ ਸ਼ਹੀਦ ਕਰਵਾਉਣ ਤੋਂ ਬਾਅਦ ਫੋਟੋ ਲੱਗੀ ਤੇ ਫੋਟੋ ਦੇ ਥੱਲੇ ਲਿਖਿਆ ਨਹੀਂ, ਤੁਸੀਂ ਕਹਿ ਰਹੇ ਹੋ ਉਹਦਾ ਦੂਰ ਦੀ ਦੂਰ ਛੱਡੋ। ਇਹਨਾਂ ਨੇ ਗੁਰੂ ਕੇ ਪਿਆਰੋ ਅੱਜ ਤੱਕ ਉਹਦੀ ਜਿਹੜੀ ਰਿਪੋਰਟ ਇਹਨਾਂ ਦੀ ਸਰਕਾਰ ਰਹਿਣ ਦੇ ਵਿੱਚ ਵੀ ਉਸ ਲੋਕਾਂ ਦੇ ਅੱਗੇ ਦੱਸੀ ਵੀ ਨਹੀਂ, ਤੇ ਨਾ ਹੀ ਕੋਈ ਉਹਨਾਂ ਦੇ ਪਰਿਵਾਰ ਨੂੰ ਆਣ ਕੇ ਮਿਲੇ ਤੇ ਨਾ ਹੀ ਉਹਨਾਂ ਨੇ ਕੋਈ ਕਿਸੇ ਤਰ੍ਹਾਂ ਕੀਤਾ। ਉਹਦਾ ਛੱਡੋ, ਇਹਨਾਂ ਦੀ ਜਦੋਂ ਵੀ ਸਰਕਾਰ ਆਈ ਏ ਸਿੱਖਾਂ ਨੂੰ ਪੁਲਿਸ ਫੜ ਕੇ ਅੰਦਰ ਲੈ ਕੇ ਗਈ ਏ ਤੇ ਸਿੱਖਾਂ ਨੂੰ ਮਾਰਿਆ ਗਿਆ। ਤੇ ਸੰਤ ਗਿਆਨੀ ਜਰਨੈਲ ਸਿੰਘ ਦੀ ਸੱਜੀ ਬਾਂਹ ਸੁਰਿੰਦਰ ਸਿੰਘ ਸੋਢੀ ਬਾਦਲਾਂ ਨੇ ਮਰਵਾਇਆ।
ਤੇ ਨਾਲ ਉਹ ਜਨਾਨੀ ਨੂੰ 5000 ਰੁਪਏ ਦਿੱਤਾ। ਫਿਰ ਸੰਤਾਂ ਦੇ ਕੋਲੇ ਜਾ ਕੇ ਜਨਾਨੀ ਰੋਈ, ਕਹਿੰਦੀ ਸੰਤ ਜੀ ਮੈਨੂੰ ਇਹਨਾਂ ਨੇ ਭੇਜਿਆ ਤੇ ਮੈਨੂੰ ਇਹ ਗੱਲ ਕਹੀ ਸੀ ਵੀ ਤੂੰ ਜਾ ਕੇ ਸੰਤਾਂ ਨੂੰ ਇਹ ਗੱਲ ਕਹਿ ਦੀ, ਮੇਰੀ ਇੱਜ਼ਤ ਨੂੰ ਹੱਥ ਪਾਇਆ ਸ਼ਿੰਦਰ ਸਿੰਘ ਸੋਢੀ ਨੇ ਤੇ ਅਸੀਂ ਬਚ ਜਾਵਾਂਗੇ। ਤੇ ਕਹਿੰਦੀ ਇਹ ਗੱਲ ਨਹੀਂ, ਆਹ ਗੱਲ ਹੈਗੀ। ਜਦੋਂ ਇਹ ਗੱਲ ਹੋਈ ਪਤਾ ਲੱਗਿਆ ਨਾਲ ਦੀ ਨਾਲ ਸ਼ਿੰਦੇ ਨੂੰ ਫਿਰ ਸੂਰਮਿਆਂ ਨੇ ਉਹਨਾਂ ਨੂੰ ਗੱਡੀ ਚੜਾਇਆ, ਬਾਦਲਾਂ ਦਾ ਜਿਹੜਾ ਉਹ ਕੁੱਤਾ ਸੀ ਹੱਥ ਟੋਕੂ। ਤੇ ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹੜੇ ਹਰਨਾਮ ਸਿੰਘ ਧੁੰਮੇ ਵਰਗੇ ਕਹਿੰਦੇ ਅਸੀਂ ਦਮਦਮੀ ਟਕਸਾਲ ਦੇ ਮੁਖੀ ਆ, ਬੰਤਾ ਸਿੰਘ ਮੁੰਡੇਪੁਰ ਵਾਲਾ ਕਹਿੰਦਾ ਅਸੀਂ ਕਥਾਵਾਚਕ ਉਹ ਆ ਜਿਹੜੇ ਦਸਮ ਗ੍ਰੰਥ ਦੀ ਕਥਾ ਕਰਦੇ ਆ, ਉਹ ਤੁਹਾਨੂੰ ਕੀੜੇ ਪੈਣ, ਤੁਸੀਂ ਆਹ ਕਿਉਂ ਨਹੀਂ ਕਥਾ ਕੀਤੀ ਅੱਜ ਤੱਕ ਭਾਈ ਸਾਹਿਬ ਜੀ ਦੀ, ਜਿਹਨੂੰ ਸ਼ਹੀਦ ਕੋਹ ਕੋਹ ਕੇ ਕਰ ਦਿੱਤਾ ਗਿਆ।
ਭਾਈ ਲਖਵੀਰ ਸਿੰਘ ਮਹਾਲਮ ਸਤਿਕਾਰ ਕਮੇਟੀ ਤੋਂ ਵੀ ਸਾਡੇ ਨਾਲ ਨੇ। ਭਾਈ ਸਾਹਿਬ, ਕਿੱਦਾਂ ਦੇਖ ਰਹੇ ਹੋ ਸਾਰੇ ਵਰਤਾਰੇ ਨੂੰ, ਕਿੱਦਾਂ ਦੇਖ ਰਹੇ ਹੋ? ਅੱਜ 31 ਸਾਲਾਂ ਬਾਅਦ ਕੌਮ ਨੂੰ ਪਤਾ ਲੱਗਿਆ, ਸੁਹਿਰਦ ਸਿੱਖਾਂ ਨੂੰ ਪਹਿਲਾਂ ਵੀ ਪਤਾ ਸੀ, ਪਰ ਅੱਜ ਸਮੁੱਚੀ ਕੌਮ ਨੂੰ ਪਤਾ ਲੱਗਿਆ ਕਿ ਇਸ ਤਰੀਕੇ ਦੇ ਨਾਲ ਸ਼ਹਾਦਤ ਹੋਈ ਸੀ ਜਥੇਦਾਰ ਸਾਹਿਬ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਦਰਦ ਰੱਖਦੇ ਸੀ ਕੌਮ ਦਾ, ਪੰਥ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਤਾਂ ਉਸ ਦਿਨ ਤੋਂ ਹੀ ਕਿਸ ਦਿਨ ਦਾ ਕਹਿ ਰਹੇ ਸੀ, ਗੁਰਦੇਵ ਸਿੰਘ ਕਾਉਂਕੇ ਦੀ ਸ਼ਹਾਦਤ ਬਾਰੇ ਗੱਲ ਕਰ ਰਹੇ ਸੀ। ਫਿਰ ਗੱਲਾਂ ਕਰਨੀਆਂ ਹੀ ਲਿਆਉਣੀਆਂ ਹੁੰਦੀਆਂ ਸਰਕਾਰਾਂ ਨੇ ਸਾਹਮਣੇ। ਫਿਰ ਜਿਹੜੀ ਸਰਕਾਰ ਬਣੀ ਪਹਿਲੋਂ ਤਾਂ 78 'ਚ ਬਾਦਲ ਪਰਿਵਾਰ ਨੇ ਧੋਖਾ ਦਿੱਤਾ ਕੌਮ ਨੂੰ ਉਦੋਂ ਬਾਅਦ ਵਿੱਚ ਕਾਂਗਰਸ ਆ ਗਈ।
ਜੀ।
ਕਾਂਗਰਸ ਨੇ ਬੜਾ ਵੱਡਾ ਬੇਅੰਤੂ ਬੁੱਚੜ ਮੁੱਖ ਮੰਤਰੀ ਬਣਿਆ ਤੇ ਕਿਹਨਾਂ ਨੇ ਸ਼ਹੀਦ ਕੀਤਾ ਸੀ ਉਹਨਾਂ ਥੋੜੀ ਗੱਲ ਕਰਨੀ ਸੀ। ਹਜ਼ਾਰਾਂ ਸਿੰਘ ਲੱਖਾਂ ਦੀ ਗਿਣਤੀ 'ਚ ਪੰਜਾਬ ਦੀ ਧਰਤੀ 'ਚ ਸ਼ਹੀਦ ਹੋਏ, ਝੂਠੇ ਪੁਲਿਸ ਮੁਕਾਬਲੇ ਬਣਾਏ ਗਏ। ਜਸਵੰਤ ਸਿੰਘ ਖਾਲੜਾ ਵਰਗਾਂ ਨੂੰ ਜਿਹਨੇ 25,000 ਲਾਸ਼ ਇੱਕ ਦੋ ਜ਼ਿਲ੍ਹਿਆਂ 'ਚੋਂ ਕੱਢ ਕੇ ਰੱਖ ਦਿੱਤੀ ਵਾਰਸ। ਤੇ ਕਿਹੜੇ ਕੌਮ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਸਿੱਖ ਕੌਮ ਜਥੇਦਾਰ ਮੰਨਦੀ ਸੀ, ਦੂਜਾ ਸੰਤ ਜਰਨੈਲ ਸਿੰਘ ਵੇਖਦੀ ਸੀ, ਉਹਨਾਂ ਦੇ ਟੋਟੇ ਟੋਟੇ ਕਰਕੇ ਜਿਨ੍ਹਾਂ ਨੇ ਸ਼ਹੀਦ ਕਰਕੇ ਦਰਿਆ ਦੇ ਵਿੱਚ ਵਾਹਤਾ, ਤੇ ਬਾਕੀ ਹਜ਼ਾਰਾਂ ਲੱਖਾਂ ਲਾਸ਼ਾਂ ਦੇ ਕਿਹਨੇ ਇਨਕੁਆਇਰੀ ਕਰਾਉਣੀ ਸੀ। ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦਾ ਲਾਣਾ, ਬੜੇ ਨੇ ਝੂਠ ਮਾਰੇ, ਬੜੇ ਮੈਨੀਫੈਸਟੋ ਜਾਰੀ ਕੀਤੇ ਸੀ, ਸ਼ਹੀਦਾਂ ਦੀ ਗੱਲ ਕਰਾਂਗੇ, ਕਿਹੜੇ ਸ਼ਹੀਦਾਂ ਦੇ ਕਾਤਲ ਬਾਹਰ ਲਿਆਵਾਂਗੇ। ਕਿਹਨਾਂ ਨੇ ਸਿੰਘਾਂ ਨੂੰ ਸ਼ਹੀਦ ਕੀਤਾ ਸੀ? ਜਿਹੜੇ ਉਸ ਸਮੇਂ ਦੇ ਪੁਲਿਸ ਅਫਸਰ ਜੁਝਾਰ ਆਲਮ ਵਰਗੇ, ਸੁਮੇਧ ਸੈਣੀ ਵਰਗੇ, ਘੋਟਣੇ ਵਰਗੇ, ਉਹਨਾਂ ਨੂੰ ਪਰਮਿਸ਼ਨਾਂ ਦਿੱਤੀਆਂ, ਆਪਦੇ ਰਾਜ 'ਚ DGP ਲਾਇਆ ਤੇ ਆਪਦੀਆਂ ਪਾਰਟੀਆਂ 'ਚ ਸ਼ਾਮਲ ਕਰਾ ਕੇ ਇਲੈਕਸ਼ਨਾਂ ਦੀਆਂ ਟਿਕਟਾਂ ਦਿੱਤੀਆਂ। ਤੇ ਗੱਲ ਸ਼ਹੀਦਾਂ ਦੀ ਕਹਿੰਦੇ ਸ਼ਹੀਦ ਤਾਂ ਉਹ ਕੌਮ ਤਾਂ ਉਸ ਦਿਨ ਤੋਂ ਕਹਿ ਰਹੀ ਸੀ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਕਰਤਾ ਜਾਂ ਮਾਨੋ ਚਾਲ ਸਾਰੇ ਸਿੰਘਾਂ ਦੀ ਗੱਲ ਕਰ ਰਹੀ ਸੀ। ਫਿਰ ਬਦਕਿਸਮਤੀ ਕੌਮ ਦੀ, ਕੌਮ 'ਚ ਏਕਾ ਨਾ ਹੋਣਾ। ਕਿਹੜੀ ਵੀ ਕੌਮ ਦਾ ਲੀਡਰ ਚੁਣਦੀ ਹੈ, ਪਹਿਲਾਂ ਦਿੱਲੀ ਨੂੰ ਜਾ ਕੇ ਮੱਥਾ ਟੇਕ ਕੇ ਆਉਂਦਾ ਹੈ। ਚਾਹੇ ਕੋਈ ਵੀ ਪੰਜਾਬ ਦਾ ਲੀਡਰ ਬਣਿਆ, ਪਹਿਲਾਂ ਦਿੱਲੀ ਨੂੰ ਮੱਥਾ ਟੇਕਦਾ ਜਾ ਕੇ, ਦਿੱਲੀ ਦੀ ਕੁਰਸੀ ਨੂੰ ਮੱਥਾ ਟੇਕਦਾ, ਫਿਰ ਉਹ ਪੰਜਾਬ 'ਚ ਉਹਦੀ ਸੱਤਾ ਕਾਇਮ ਹੁੰਦੀ ਆ। ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਦੋ ਵਾਰੀ ਉਹਨੇ ਗੱਲ ਕੀਤੀ ਸੀ ਮੈਂ ਸ਼ਹੀਦਾਂ ਨੂੰ ਇਨਸਾਫ ਦਵਾਂਗਾ ਕਾ ਦੋਸ਼ੀਆਂ ਨੂੰ, ਉਹਨੇ ਤਾਂ ਹੋਰ ਸ਼ਹੀਦ ਕਰਕੇ ਰੱਖਤੇ। ਡੇਰੇ ਸਰਸੇ ਨਾਲ ਯਾਰੀਆਂ ਪਾ ਕੇ ਛੇ ਸਿੰਘ ਸਾਡੇ ਡੇਰੇ ਸਰਸੇ ਦੇ ਸੰਘਰਸ਼ ਵਿੱਚ ਸ਼ਹੀਦ ਹੋ ਗਏ, ਭਾਈ ਕਮਲਜੀਤ ਸੁਨਾਮ, ਭਾਈ ਹਰਮੰਦਰ ਸਿੰਘ, ਭਾਈ ਬਲਕਾਰ ਸਿੰਘ, ਹੋਰ ਅਨੇਕਾਂ ਸਿੰਘ ਕਿਹੜੇ ਸ਼ਹੀਦ ਹੋ ਗਏ। ਬਾਅਦ ਵਿੱਚ ਉਹਨਾਂ 2015 ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਕਰਾ ਕੇ ਗੁਰੂ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰ ਦੇਣੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵਿੱਚ। ਤੇ ਉਹਨਾਂ ਪੋਸਟਰ ਲਾ ਦੇਣੇ, ਜੇ ਤੁਹਾਡਾ ਗੁਰੂ ਸਾਡੇ ਕੋਲ, ਜੇ 10 ਲੱਖ ਦਾ ਇਨਾਮ ਦਿਆਂਗੇ ਲੱਭ ਲਓ। ਉਸੇ ਦਿਨ ਜਾ ਕੇ ਬਰਗਾੜੀ ਧਰਤੀ ਸਾਰੀ ਪੁਲਿਸ ਲਾ ਕੇ ਬਹਿ ਜਾਂਦਾ ਤੇ ਉਹ ਦੋਸ਼ੀ ਕਿਉਂ ਨਾ ਲੱਭਦੇ? ਬਾਅਦ ਵਿੱਚ ਸਿੰਘਾਂ ਨੇ ਇਨਸਾਫ ਲੈਣ ਗੋਲੀਆਂ ਮਾਰ ਕੇ ਸ਼ਹੀਦ ਕਰਨਾ। ਉਦੋਂ ਬਾਅਦ ਕਿਹੜੇ ਆ ਝਾੜੂ ਵਾਲੇ ਬਰੂਪੀਏ, ਜਿਨ੍ਹਾਂ ਨੇ ਬੜੇ ਵਾਅਦੇ ਕੀਤੇ, ਬੜਾ ਕੁਝ ਪੰਜਾਬ 'ਚ ਰੌਲਾ ਪਾਇਆ, ਅਸੀਂ ਇਨਸਾਫ ਲਿਆਵਾਂਗੇ, ਅਸੀਂ ਕੁਝ ਨਹੀਂ ਕਰਾਂਗੇ, ਅਸੀਂ ਸਭ ਕੁਝ ਕਰਾਂਗੇ।
ਜੀ।
ਫਿਰ 2 ਸਾਲ ਹੋ ਗਏ, ਅਜੇ ਤੱਕ ਸਾਡੇ ਉਹ ਕੇਸ ਨਹੀਂ ਟਰਾਇਲ ਹੋਏ।
ਹਾਂ ਬਿਲਕੁਲ।
ਹੁਣ ਜਿਹੜੀ ਆ ਰਿਪੋਰਟਾਂ ਦੀ ਗੱਲ ਕਰਨੇ, ਰਿਪੋਰਟਾਂ ਤਾਂ ਉਦੋਂ ਦੀਆਂ ਆਈਆਂ ਹੋਈਆਂ ਨੇ। ਸਾਰਾ ਕੌਮ ਨੇ ਜੱਗ ਜ਼ਾਹਰ ਵੀ ਭਾਈ ਗੁਰਦੇਵ ਸਿੰਘ ਕਾਉਂਕੇ ਸ਼ਹੀਦ ਕੀਤਾ ਹੋਇਆ ਹੈ।
ਜੀ।
ਫਿਰ ਇਹਨਾਂ ਨੇ ਹੁਣ ਜਾਂ ਤਾਂ ਮੈਂ ਕੁਝ ਕਰ ਸਕਣਾ ਕਿ ਮੇਰੇ ਕੋਲ ਪਾਵਰ, ਜਾਂ ਗੁਰਚਰਨ ਸਿੰਘ ਕੋਲ ਕੋਈ ਪਾਵਰ ਨਹੀਂ ਵਿਚਾਰਾ ਵੀ ਇਹ ਸਿੱਧਾ ਸਰਕਾਰ ਨੂੰ ਮੱਥਾ ਲਾ ਸਕੇ ਜਾਂ ਕਹਿ ਦੇਵੇ ਆ ਬੰਦਾ। ਪਾਵਰ ਤਾਂ ਕਿੰਨਾ ਲੋਕਾਂ ਪਹਿਲਾਂ ਵੋਟਾਂ ਪਾ ਕੇ ਪਬਲਿਕ ਨੇ ਦੁਨੀਆ 'ਚ ਲਿਆਂਦਾ ਤੇ ਬਾਅਦ 'ਚ ਉਹਨਾਂ ਜਾ ਕਾਰਵਾਈ ਕਰ ਉਹਨਾਂ ਕੀਤਾ ਕਹੀਂ ਉਹ ਦਿੱਲੀ ਦੇ ਚਮਚੇ ਬਣ ਗਏ, ਦਿੱਲੀ ਦੇ ਦਲਾਲ ਬਣ ਕੇ ਬਹਿ ਗਏ।
ਜੀ,
ਇਸ ਕਰਕੇ ਵੀਰ ਜੀ ਕੌਮ ਤਾਂ ਸਦਾ ਹੀ ਨਮਸਕਾਰ ਕਰਦੀ ਹੈ, ਸ਼ਹੀਦਾਂ ਨੂੰ ਯਾਦ ਕਰਦੀ। ਨੌਜਵਾਨਾਂ ਦੇ ਵਿੱਚ ਬੜਾ ਵੱਡਾ ਜਜ਼ਬਾ ਹੈ, ਬੜਾ ਖੂਨ, ਕਿੱਥੇ ਜਾਂਦੇ ਆ ਨੌਜਵਾਨ ਆਪਣੀ ਕੌਮ ਲਈ, ਆਪਣੇ ਪੰਥ ਲਈ ਕਰਦੇ ਆ, ਸ਼ਹਾਦਤਾਂ ਵੀ ਦੇ ਜਾਂਦੇ ਆ।
ਜੀ।
ਫਿਰ ਗੱਲ ਇਹ ਵੀ ਕਿਹੜੇ ਸਾਡੇ ਉੱਚ ਅਫਸਰ ਬੈਠੇ ਸਾਡੇ, ਕਹਿੰਦਾ ਨਹੀਂ ਵੋਟਾਂ ਪਾ ਕੇ ਪਾਰਲੀਮੈਂਟ ਭੇਜੀਦਾ ਹੈ। ਜਾਂ ਹੁਣ ਪਿੱਛੇ ਆਇਆ ਆਪਣਾ amritpalsingh ਆਇਆ, ਅੰਮ੍ਰਿਤਪਾਲ ਫੜੀਂਦਾ ਥੋੜ੍ਹਾ ਸੀ।
ਜੀ। ਹਾਂ
ਜੇ ਹਰਸਿਮਰਤ ਕੌਰ ਜਾ ਕੇ ਦਿੱਲੀ ਉੱਥੇ ਪਾਰਲੀਮੈਂਟ ਨਾ ਬੋਲਦੀ, ਕਹਿੰਦੀ ਇਹਨੂੰ ਫੜੋ, 3 ਹਫ਼ਤੇ ਹੋ ਗਏ ਇਹਨੂੰ ਅਰੈਸਟ ਕਿਉਂ ਨਹੀਂ ਕੀਤਾ?
ਹਾਂ ਹਾਂ,
ਨਾ ਪੰਜਾਬ ਸਰਕਾਰ ਕਰਦੀ, ਨਾ ਸੈਂਟਰ ਸਰਕਾਰ ਦੇ ਖਿਲਾਫ ਬੋਲੀ। ਬਾਅਦ ਵਿੱਚ ਮਜੀਠੀਏ ਵਰਗੇ ਬੋਲਦੇ ਨੇ, ਕਹਿੰਦਾ ਇਹ ਕਿਉਂ ਨਹੀਂ ਫੜਦੇ ਉਹ ਦਾ।
ਕਹਿੰਦਾ 10 ਮਿੰਟ ਸਾਨੂੰ ਦਿਓ।
ਹਾਂ, ਤੇ ਅਸੀਂ 10 ਦਿਨਾਂ ਫੜ ਕੇ ਦੇ ਦਿਆਂਗੇ, ਐਵੇਂ ਗੱਲਾਂ ਕਰਨੀਆਂ।
ਹੂੰ ਹਾਂ
ਜਦੋਂ ਅੰਮ੍ਰਿਤਪਾਲ ਨੂੰ ਫੜਾ ਕੇ ਇੱਥੋਂ ਜੇਲ੍ਹ ਵਿੱਚ ਇੱਥੋਂ ਹਜ਼ਾਰਾਂ ਕਿਲੋਮੀਟਰ ਦੂਰ ਭੇਜਤਾ ਹੈ। ਹੁਣ ਉਹੀ ਬਾਦਲ, ਉਹੀ ਸੁਖਬੀਰ ਕਿਹੜਾ ਕਹਿੰਦਾ ਸੀ ਜਗਤਾਰ ਸਿੰਘ ਹਵਾਰਾ ਤਾਂ ਕਾਤਲ ਹੈ, ਡਾਕੂ, ਇਹ ਤਾਂ ਅੱਤਵਾਦੀ ਆ।
ਹਾਂ
ਅੱਜ ਉਹ ਬੰਦੀ ਸਿੰਘਾਂ ਦੀਆਂ ਜਾ ਕੇ ਅਰਦਾਸਾਂ ਕਰਦੇ ਆ। ਜਦੋਂ 6 ਜੂਨ ਨੂੰ ਕੌਮ, ਜਦੋਂ ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ ਤੇ ਸਾਰੀ ਕੌਮ, ਸੰਤ ਜਰਨੈਲ ਸਿੰਘ, ਭਾਈ ਅਮਰੀਕ ਸਿੰਘ, ਹੋਰ ਅਨੇਕਾਂ ਸਿੰਘ ਉੱਥੇ ਸ਼ਹੀਦ ਹੋ ਜਾਂਦੇ ਆ, ਬੱਚੇ ਨਿੱਕੇ ਨਿੱਕੇ ਬਜ਼ੁਰਗ ਉੱਥੇ ਗੋਲੀਆਂ ਦੇ ਸ਼ਿਕਾਰ ਹੁੰਦੇ ਨੇ। ਤੇ ਜਿੱਦਣ 6 ਜੂਨ ਨੂੰ ਕੌਮ ਅਰਦਾਸ ਕਰਦੀ ਆ, ਉਦੋਂ ਤਾਂ ਸਾਰੀ ਟਾਸਕ ਫੋਰਸ ਉੱਥੇ ਲਾ ਕੇ ਤੇ ਉੱਥੇ ਪੱਗਾਂ ਲਾਹੁੰਦੇ ਆ ਤੇ ਲਾਠੀ ਚਾਰਜ ਕਰਦੇ ਸਿੰਘਾਂ ਨੂੰ, ਉੱਥੇ ਤਸ਼ੱਦਦ ਕੀਤਾ ਜਾਂਦਾ। 6 ਜੂਨ ਨੂੰ ਹਰ ਸਾਲ ਹੀ ਕਰਦੀ ਹੈ ਸ਼੍ਰੋਮਣੀ ਕਮੇਟੀ। ਤਾਂ ਅੱਜ ਜਾ ਕੇ ਡਰਾਮੇਬਾਜ਼ੀ ਕਰਕੇ ਉਹ ਸ਼ਹੀਦੀ ਦਿਹਾੜਾ ਅਕਾਲ ਤਖਤ ਕਿਹੜੇ ਮੂੰਹ ਨਾਲ ਮਨਾ ਰਹੇ ਆ ਇਹ ਕੌਮ?
ਹੂੰ
ਹੋਰ ਤੁਸੀਂ ਮੀਡੀਆ ਵਾਲੇ ਵੀਰ ਜੀ ਲੋਕਾਂ ਨੂੰ ਉਹਨਾਂ ਨੂੰ ਸਵਾਲ ਪੁੱਛੋ ਜਾ ਕੇ ਪਿੰਡਾਂ ਸੱਥਾਂ 'ਚ ਖੜ੍ਹ ਕੇ ਜਾ ਕੇ ਵੀ ਇਹ ਕੀ ਡਰਾਮੇਬਾਜ਼ੀ ਕੌਮ ਨਾਲ ਕਰ ਰਹੇ ਨੇ ਹੁਣ।
ਹੂੰ ਬਿਲਕੁਲ ਬਿਲਕੁਲ ਜੀ, ਮਿਹਰਬਾਨੀ।
ਹਾਂਜੀ ਹਾਂਜੀ, ਤਾਂ।
ਭਾਈ ਗੱਟੀ ਸਾਡੇ ਨਾਲ ਨੇ। ਭਾਈ ਸਾਹਿਬ, ਕਿੱਦਾਂ ਦੇਖਦੇ ਹੋ, ਇੱਕ ਬੰਨੇ ਕਹਿ ਰਿਹਾ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਜਥੇਦਾਰ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਤੇ ਦੂਜੇ ਬੰਨੇ ਜਿਹੜੀ ਅਜਾਇਬ ਘਰ ਦੇ ਵਿੱਚ ਜਥੇਦਾਰ ਸਾਹਿਬ ਦੀ ਫੋਟੋ ਲੱਗੀ ਹੈ, ਉਹਦੇ ਅੱਗੇ ਜਥੇਦਾਰ ਸਾਹਿਬ ਵੀ ਨਹੀਂ ਲਿਖਿਆ, ਸਿੱਧਾ ਭਾਈ ਗੁਰਦੇਵ ਸਿੰਘ ਕਾਉਂਕੇ ਲਿਖਿਆ। ਇੱਕ ਬੰਨੇ ਕਹਿ ਰਹੇ ਕਿ ਜਥੇਦਾਰ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਦੂਜੇ ਬੰਨੇ ਜਥੇਦਾਰ ਮੰਨਣ ਨੂੰ ਤਿਆਰ ਵੀ ਨਹੀਂ ਗੇ।
ਇਹ ਜੀ ਜਥੇਦਾਰ ਤਾਂ ਆਪਦਾ ਉਹਨੂੰ ਮੰਨਦੇ ਨੇ ਜਿਹੜਾ ਇਹਨਾਂ ਦੀ ਜੁੱਤੀ ਚੱਟਦਾ।
ਹਾਂ
ਜਿਵੇਂ ਗੁਰਬਚਨ ਸਿੰਘ ਰਹਿ ਗਿਆ, ਜਿਵੇਂ ਹੁਣ ਹਰਪ੍ਰੀਤ ਰਹਿ ਗਿਆ, ਇਹ ਇਹਨਾਂ ਦੀ ਬੋਲੀ ਬੋਲਦਾ ਰਿਹਾ। ਚਲੋ ਜਾਂਦਾ ਜਾਂਦਾ ਕੁਛ ਬੋਲ ਕੇ ਗਿਆ ਚਲਾ, ਇਹਨੇ ਇੰਨਾ ਬਿਆਨ ਦਿੱਤਾ ਵੀ ਸਾਡੇ ਉੱਤੇ ਇਹਨਾਂ ਦਾ ਦਬਾਅ ਹੈ, ਉਹਦਾ ਬਿਆਨ ਚੱਲਿਆ ਸੀ। ਹੁਣ ਮੰਨ ਲਓ ਇਹਨਾਂ ਦਾ ਆਪਾਂ ਪਤਾ ਲੱਗ ਗਿਆ, ਜਿਹੜੇ ਭੋਲੇ ਪੰਛੀ ਜਿਹੜਾ ਸ਼ੈਤਾਨ ਦਿਮਾਗ ਵਾਲੇ ਇਹਨਾਂ ਦੇ ਮਗਰ ਤੁਰੇ ਫਿਰਦੇ ਨੇ, ਜਿਹੜੇ ਅੱਜ ਵੀ ਕਹਿੰਦੇ ਨੇ ਬਾਦਲ ਬਾਦਲ ਤੇ ਉਹਨਾਂ ਦੇ ਪਿੱਛੇ ਤੁਰੇ ਫਿਰਦੇ ਨੇ, ਬਹੁਤੇ ਛੱਡੋ, ਨਿਹੰਗ ਜਥੇਬੰਦੀਆਂ ਦੇ ਜਿਹੜੇ ਮੁਖੀ ਤੇ ਜਿਹੜੀ ਦਮਦਮੀ ਟਕਸਾਲ ਤੇ ਹਰਨਾਮ ਸਿੰਘ ਧੁੰਮਾ ਬੈਠਾ, ਜਿਹੜੀ ਸਾਡੀ ਟਕਸਾਲ ਉਸ ਟਕਸਾਲ ਸੀ ਜਿਸ ਟਕਸਾਲ ਨੂੰ ਕੋਈ ਹਰਾ ਨਹੀਂ ਸਕਿਆ। ਧੰਨ ਧੰਨ ਬਾਬਾ ਦੀਪ ਸਿੰਘ ਦੀ ਟਕਸਾਲ ਤੇ ਬਾਬਾ ਦੀਪ ਸਿੰਘ ਲਕੀਰ ਖਿੱਚ ਕੇ ਸਾਡੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਨੂੰ, ਅਕਾਲ ਪੁਰਖ ਦੇ ਘਰ ਨੂੰ ਯਾਦ ਕਰਾਉਂਦੇ ਨੇ। ਤੇ ਪਿਆਰੋ, ਉਹ ਟਕਸਾਲ ਜਿਹੜੀ ਉਹਨੂੰ ਕੋਈ ਖਰੀਦ ਨਹੀਂ ਸਕਿਆ, ਸਭ ਤੋਂ ਵੱਡਾ ਬਾਦਲ ਐਸਾ ਦਿਮਾਗ ਦਾ ਨਿਕਲਿਆ ਜਿਸ ਟਕਸਾਲ ਨੂੰ ਉਹਨੇ ਆਪਣੇ ਪੈਰਾਂ ਤੇ ਡੇਗ ਲਿਆ। ਹੁਣ ਤੁਸੀਂ ਵੇਖੋ, ਉਹ ਹਰਨਾਮ ਸਿੰਘ ਧੁੰਮਾ ਉਹਨਾਂ ਦੇ ਪੈਰਾਂ 'ਚ ਡਿੱਗਿਆ, ਉਹ ਟਕਸਾਲ ਤੇ ਉਹ ਹੀ ਆਪਣਾ ਜਥੇਦਾਰ ਦੀ ਬਰਸੀ ਮਨਾ ਰਿਹਾ। ਉਸੇ ਟਕਸਾਲ ਦੇ ਵਿੱਚੋਂ ਨਿਕਲ ਕੇ ਅਕਾਲ ਤਖਤ ਦਾ ਜਥੇਦਾਰ ਬਣਿਆ ਤੇ ਉਸ ਨੂੰ ਇਹਨਾਂ ਨੇ ਸ਼ਹੀਦ ਕਰਵਾਇਆ। ਤੇ ਸ਼ਹੀਦ ਕਰਵਾਉਣ ਤੋਂ ਬਾਅਦ ਫੋਟੋ ਲੱਗੀ ਤੇ ਫੋਟੋ ਦੇ ਥੱਲੇ ਲਿਖਿਆ ਨਹੀਂ, ਤੁਸੀਂ ਕਹਿ ਰਹੇ ਹੋ ਉਹਦਾ ਦੂਰ ਦੀ ਦੂਰ ਛੱਡੋ। ਇਹਨਾਂ ਨੇ ਗੁਰੂ ਕੇ ਪਿਆਰੋ ਅੱਜ ਤੱਕ ਉਹਦੀ ਜਿਹੜੀ ਰਿਪੋਰਟ ਇਹਨਾਂ ਦੀ ਸਰਕਾਰ ਰਹਿਣ ਦੇ ਵਿੱਚ ਵੀ ਉਸ ਲੋਕਾਂ ਦੇ ਅੱਗੇ ਦੱਸੀ ਵੀ ਨਹੀਂ, ਤੇ ਨਾ ਹੀ ਕੋਈ ਉਹਨਾਂ ਦੇ ਪਰਿਵਾਰ ਨੂੰ ਆਣ ਕੇ ਮਿਲੇ ਤੇ ਨਾ ਹੀ ਉਹਨਾਂ ਨੇ ਕੋਈ ਕਿਸੇ ਤਰ੍ਹਾਂ ਕੀਤਾ। ਉਹ ਤਾਂ ਛੱਡੋ, ਇਹਨਾਂ ਦੀ ਜਦੋਂ ਵੀ ਸਰਕਾਰ ਆਈ ਏ, ਸਿੱਖਾਂ ਨੂੰ ਪੁਲਿਸ ਫੜ ਕੇ ਅੰਦਰ ਲੈ ਕੇ ਗਈ ਏ ਤੇ ਸਿੱਖਾਂ ਨੂੰ ਮਾਰਿਆ ਗਿਆ। ਤੇ ਸੰਤ ਗਿਆਨੀ ਜਰਨੈਲ ਸਿੰਘ ਦੀ ਸੱਜੀ ਬਾਂਹ ਸੁਰਿੰਦਰ ਸਿੰਘ ਸੋਢੀ ਬਾਦਲਾਂ ਨੇ ਮਰਵਾਇਆ ਤੇ ਨਾਲ ਉਹ ਜਨਾਨੀ ਨੂੰ 5000 ਰੁਪਏ ਦਿੱਤਾ। ਫਿਰ ਸੰਤਾਂ ਦੇ ਕੋਲੇ ਜਾ ਕੇ ਜਨਾਨੀ ਰੋਈ, ਕਹਿੰਦੀ ਸੰਤ ਜੀ ਮੈਨੂੰ ਇਹਨਾਂ ਨੇ ਭੇਜਿਆ ਤੇ ਮੈਨੂੰ ਇਹ ਗੱਲ ਕਹੀ ਸੀ ਵੀ ਤੂੰ ਜਾ ਕੇ ਸੰਤਾਂ ਨੂੰ ਇਹ ਗੱਲ ਕਹਿ ਦੀਂ, ਮੇਰੀ ਇੱਜ਼ਤ ਨੂੰ ਹੱਥ ਪਾਇਆ ਸ਼ਿੰਦਰ ਸਿੰਘ ਸੋਢੀ ਨੇ ਤੇ ਅਸੀਂ ਬਚ ਜਾਵਾਂਗੇ। ਤੇ ਕਹਿੰਦੀ ਇਹ ਗੱਲ ਨਹੀਂ, ਆਹ ਗੱਲ ਹੈਗੀ। ਜਦੋਂ ਇਹ ਗੱਲ ਹੋਈ, ਪਤਾ ਲੱਗਿਆ ਨਾਲ ਦੀ ਨਾਲ ਛਿੰਦੇ ਨੂੰ ਫਿਰ ਸੂਰਮਿਆਂ ਨੇ ਉਹਨਾਂ ਨੂੰ ਗੱਡੀ ਚੜ੍ਹਾਇਆ, ਬਾਦਲਾਂ ਦਾ ਜਿਹੜਾ ਉਹ ਕੁੱਤਾ ਸੀ ਹੱਥ ਟੋਕੂ। ਤੇ ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹੜੇ ਹਰਨਾਮ ਸਿੰਘ ਧੁੰਮੇ ਵਰਗੇ ਕਹਿੰਦੇ ਅਸੀਂ ਦਮਦਮੀ ਟਕਸਾਲ ਦੇ ਮੁਖੀ ਆ, ਬੰਤਾ ਸਿੰਘ ਮੁੰਡੇਪੁਰ ਵਾਲਾ ਕਹਿੰਦਾ ਅਸੀਂ ਕਥਾਵਾਚਕ ਉਹ ਆ ਜਿਹੜੇ ਦਸਮ ਗ੍ਰੰਥ ਦੀ ਕਥਾ ਕਰਦੇ ਆ, ਉਹ ਤੁਹਾਨੂੰ ਕੀੜੇ ਪੈਣ, ਤੁਸੀਂ ਆਹ ਕਿਉਂ ਨਹੀਂ ਕਥਾ ਕੀਤੀ ਅੱਜ ਤੱਕ ਭਾਈ ਸਾਹਿਬ ਜੀ ਦੀ, ਜਿਹਨੂੰ ਸ਼ਹੀਦ ਕੋਹ ਕੋਹ ਕੇ ਕਰ ਦਿੱਤਾ ਗਿਆ, ਟੋਟੇ ਕਰ ਕਰਕੇ ਦਰਿਆ ਦੇ ਵਿੱਚ ਹਰੀਕੇ ਵਿੱਚ ਰੋੜ੍ਹ ਦਿੱਤਾ ਗਿਆ। ਇਹ ਕਥਾ ਤੁਹਾਡੇ ਕੋਲੋਂ ਅੱਜ ਤੱਕ ਕਿਉਂ ਨਹੀਂ ਹੋਈ ਜਾਂਦਾ? ਤੁਸੀਂ ਉੱਥੇ ਮੰਜੀ ਸਾਹਿਬ ਹਾਲ ਤੇ ਕਥਾ ਕਿਉਂ ਨਹੀਂ ਕੀਤੀ? ਦਿੱਲੀ ਵਿੱਚ ਕਿਉਂ ਨਹੀਂ ਕੀਤੀ? ਕਿਉਂ ਕਿ ਖਾਲਸਾ ਜੀ ਜਿੱਥੇ ਅਸੀਂ ਇਕੱਠੇ ਹੁੰਦੇ ਆ ਤੇ ਜਿੱਥੇ ਅਸੀਂ ਵੱਧ ਚੜ੍ਹ ਕੇ ਸ਼ਹੀਦਾਂ ਦੀਆਂ ਬਰਸੀਆਂ ਮਨਾਉਂਦੇ ਆ, ਜਥੇਦਾਰ ਕਾਉਂਕੇ ਵਾਲੇ ਨੂੰ ਪੁੱਠਿਆਂ ਟੰਗ ਕੇ ਬਹੁਤ ਜ਼ੁਲਮ ਕਰਕੇ ਉਹਨੂੰ ਸ਼ਹੀਦ ਕੀਤਾ ਹੋਵੇ ਸਾਡੇ ਜਥੇਦਾਰ ਨੂੰ, ਤੇ ਜਥੇਦਾਰ ਨੂੰ ਸ਼ਹੀਦ ਕੀਤਾ ਕੌਮ ਦੇ ਆਗੂ ਕਹਾਉਣ ਵਾਲੇ ਅੱਜ ਤੱਕ ਉਹ ਜਥੇਦਾਰ ਦੀ ਬਦੇ ਬਰਸੀ ਦੇ ਵਿੱਚ ਪਿਆਰਿਓ ਆ ਕੇ ਮਨਾਈ ਵੀ ਨਾ ਹੋਵੇ। ਤੇ ਵੱਡੇ ਪੱਧਰ ਤੇ ਹੋਰ ਲੈ ਲਓ, ਆਪਣੇ ਕਿੰਨੇ ਸਿੰਘ ਸ਼ਹੀਦ ਹੋਏ ਨੇ ਜਿਨ੍ਹਾਂ ਨੇ ਲਾਸ਼ਾਂ ਲੱਭਣ ਲਈ ਪਰਮਜੀਤ ਸਿੰਘ ਖਾਲੜਾ ਵਰਗਿਆਂ ਨੂੰ ਸ਼ਹੀਦ ਕੀਤਾ ਹੈ, ਭਾਈ ਨਿਰਮਲ ਸਿੰਘ ਕਵੀਸ਼ਰ ਨੂੰ ਸ਼ਹੀਦ ਕੀਤਾ ਹੈ।
ਜੀ,
ਅੱਜ ਤੱਕ ਬਾਦਲ ਕੇ ਦੱਸਣ ਸ਼੍ਰੋਮਣੀ ਕਮੇਟੀ ਨੇ ਸਾਰਿਆਂ ਨੂੰ ਇਕੱਠਿਆਂ ਕਰਕੇ ਇੱਕ ਵੱਡੀ ਬਰਸੀ ਮਨਾਈ ਹੋਵੇ, ਇਹਨਾਂ ਦਾ ਇਕੱਲੇ ਇਕੱਲੇ ਦਾ ਇਤਿਹਾਸ ਪ੍ਰਚਾਰਕ ਦੇ ਕੋਲੋਂ ਸੁਣਵਾਇਆ ਹੋਵੇ, ਦੱਸਣ ਕਰਨਾ ਤੇ ਇਹ ਚਾਹੀਦਾ ਸੀ। ਇਸ ਕਰਕੇ ਖਾਲਸਾ ਜੀ ਕੌਮ ਦਾ ਗਲ ਘੁੱਟਣ ਲਈ, ਕੌਮ ਨੂੰ ਮਾਰਨ ਵਾਸਤੇ ਇਹ ਬਾਦਲ ਪਰਿਵਾਰ ਸਰਕਾਰ ਨੇ ਛੱਡਿਆ। ਹੋਰ ਵੀ ਹੈਗੇ ਨੇ, ਹੋਰ ਵੀ ਹੈਗੇ ਨੇ ਜਿਹੜੇ ਇਸ ਤਰੀਕੇ ਦੇ ਨਾਲ ਕਹਿੰਦੇ ਨੇ ਅਸੀਂ ਬੜੇ ਸਰਗਰਮ ਹਾਂ, ਅਸੀਂ ਪੰਥ ਦੇ ਆਗੂ ਹਾਂ, ਅਸੀਂ ਵੱਖਰਾ ਘਰ ਬਣਾ ਦਿਆਂਗੇ। ਉਹ ਵੀ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਨਿਸ਼ਾਨਦੇਹੀ ਕਰਕੇ ਬੱਚਿਆਂ ਨੂੰ ਅੰਦਰ ਸੱਟ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਘੱਲ ਕੇ ਆਪ ਨਜ਼ਾਰੇ ਲੈ ਰਹੇ ਨੇ। ਉਹਨਾਂ ਵੀ ਅੱਜ ਤੱਕ ਕੋਈ ਕੌਮ ਦਾ ਇਸ ਤਰ੍ਹਾਂ ਇਕੱਠ ਕਰਕੇ ਕੌਮ ਦੀ ਬਰਸੀ ਜਾਂ ਕੌਮ ਦੇ ਸ਼ਹੀਦਾਂ ਨੂੰ ਅੱਗੇ ਨਹੀਂ ਰੱਖਿਆ। ਜਿੱਥੇ ਬਾਦਲ ਕੇ ਦੋਸ਼ੀ ਨੇ, ਉਹ ਵੀ ਦੋਸ਼ੀ ਨੇ। ਜੇ ਕੌਮ ਨੇ ਉਹਨਾਂ ਦੇ ਮਗਰ ਲਾ ਕੇ ਇਕੱਠ ਕਰ ਹੀ ਦਿੱਤਾ, 8 ਲੱਖ ਦਾ ਇਕੱਠ ਹੋ ਗਿਆ, ਉੱਥੇ ਰੋਟੀਆਂ ਖਾ ਕੇ ਘਰਾਂ ਨੂੰ ਤੁਰ ਗਏ। ਜੇ ਅਕਾਲ ਤਖਤ ਸਾਹਿਬ ਆਜ਼ਾਦ ਕਰਾਉਣਾ ਸੀ, 8 ਲੱਖ ਦਾ ਜਿੱਦਣ ਇਕੱਠ ਸੀ ਉਸ ਦਿਨ ਆਗੂ ਕਹਿੰਦਾ ਜਾਣਾ ਆ ਅਕਾਲ ਤਖਤ ਸਾਹਿਬ, ਬਾਬਾ ਦੀਪ ਸਿੰਘ ਦੀ ਲਕੀਰ ਖਿੱਚਦਾ ਤੇ ਉਹ 8 ਲੱਖ ਦਾ 8 ਲੱਖ ਉੱਥੇ ਜਾਣਾ ਸੀ ਤੇ ਚਾਬੀਆਂ ਮਿਲ ਜਾਣੀਆਂ ਸੀ, ਸਾਡੀ ਗੋਲਕ ਜਿਹੜੀ ਸਹੀ ਇਹ ਜਗ੍ਹਾ ਤੇ ਵਰਤੀ ਜਾਣੀ ਸੀ। ਪਰ ਉਹਨਾਂ ਨੇ ਵੀ ਕੌਮ ਦੇ ਨਾਲ ਧੋਖਾ ਕਰਕੇ ਆਪਣੇ ਆਪ ਨੂੰ ਹੀ ਵੱਡੇ ਕਹਿ ਕੇ ਤੇ ਕੌਮ ਦਾ ਬੇੜਾ ਗਰਕ ਕੀਤਾ। ਜੇ ਅੱਜ ਭਾਈ ਸਾਹਿਬ ਗੁਰਦੇਵ ਸਿੰਘ ਕਾਉਂਕੇ ਵਾਲਿਆਂ ਨੂੰ ਸ਼ਹੀਦ ਕੀਤਾ, ਤੇ ਜਿੱਦਣ ਜੇਲ੍ਹ ਦੇ ਵਿੱਚ ਸੀ, ਬੰਦ ਸੀ ਹਵਾਲਾਤ ਦੇ ਵਿੱਚ, ਉਦੋਂ ਪਹਿਲਾਂ ਉਹ ਵੀ ਆਣ ਕੇ ਉਹਨਾਂ ਨੇ ਵੀ ਕੋਈ ਰੋਲ ਨਹੀਂ ਨਿਭਾਇਆ। ਜਦੋਂ ਉਹਨਾਂ ਨੂੰ ਮਾਰ ਦਿੱਤਾ ਗਿਆ, ਖਪਾ ਦਿੱਤਾ ਗਿਆ, ਉਦੋਂ ਬਾਅਦ ਸੜਕ ਤੇ ਤੱਪੜ ਵਿਛਾ ਕੇ ਬਹਿ ਗਏ ਰੋਟੀਆਂ ਸੇਕਣ ਲਈ। ਸਾਰੇ ਹੀ ਜਿਹੜੇ ਬਹੁਤੇ ਆਗੂ ਨੇ ਕੌਮ ਦੇ ਧੋਖੇਬਾਜ਼ ਨੇ। ਸਹੀ ਆਗੂਆਂ ਨੂੰ ਜੋ ਭਾਈ ਗੁਰਦੇਵ ਸਿੰਘ ਕਾਉਂਕੇ ਵਾਂਗੂ ਸ਼ਹੀਦ ਕਰ ਦਿੱਤਾ ਜਾਂਦਾ ਹੈ, ਜਾਂ ਪਿਆਰੋ ਗੁਰੂ ਕੇ ਸਿੱਖ ਹੋਰ ਵੀ ਅਨੇਕਾਂ ਜਿਵੇਂ ਇਵੇਂ ਸ਼ਹੀਦ ਕਰ ਦਿੱਤਾ ਜਾਂਦਾ ਹੈ। ਤੇ ਜੇ
ਲਾਸਟ ਸਵਾਲ ਐਸਜੀਪੀਸੀ ਤੇ ਲਊਂਗਾ। ਐਸਜੀਪੀਸੀ ਕਹਿੰਦੀ ਹੈ ਕਿ ਅਸੀਂ ਕਾਨੂੰਨਨ ਲੜਾਈ ਲੜਾਂਗੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹਣਾ ਦੀ। ਜੇ ਆਪਾਂ ਗੱਲ ਕਰ ਲਈਏ, ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹਣਾ ਨੂੰ ਵੀ ਪੁਲਿਸ ਨੇ ਸ਼ਹੀਦ ਕੀਤਾ ਹੈ, ਪੁਲਿਸ ਦੀ ਗੋਲੀ ਦੇ ਨਾਲ ਸ਼ਹਾਦਤ ਹੁੰਦੀ ਹੈ ਤੇ ਪੁਲਿਸ ਦੀ ਗੋਲੀ ਦੇ ਨਾਲ ਸ਼ਹਾਦਤ ਭਾਈ ਜਸਪਾਲ ਸਿੰਘ ਚੌੜ ਸਿੱਧਵਾਂ ਦੀ ਵੀ ਹੁੰਦੀ ਹੈ।
ਹਾਂਜੀ ਹਾਂਜੀ
ਪੁਲਿਸ ਦੀ ਗੋਲੀ ਦੇ ਨਾਲ ਸ਼ਹਾਦਤ ਬਹਿਬਲ ਕਲਾਂ ਦੇ ਵਿੱਚ ਦੋ ਸਿੰਘਾਂ ਦੀ ਹੁੰਦੀ ਹੈ, ਭਾਈ ਕਮਲਜੀਤ ਸਿੰਘ ਹਣਾ ਦੀ ਹੁੰਦੀ ਹੈ, ਤੇ ਸ਼੍ਰੋਮਣੀ ਕਮੇਟੀ ਉਹਨਾਂ ਦੀ ਗੱਲ ਕਦੋਂ ਕਰੇਗੀ ਜਾਂ ਉਹਨਾਂ ਦੀ ਗੱਲ ਕਿਉਂ ਨਹੀਂ ਕਰਦੀ?
ਹਾਂਜੀ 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 ਬਿਲਕੁਲ ਜੀ, ਇਹ ਤਾਂ ਕੌਮ ਨੂੰ ਮੂਰਖ ਬਣਾ ਕੇ ਵੋਟਾਂ ਲੈਣੀਆਂ ਚਾਹੁੰਦੇ ਨੇ। ਭਾਈ ਜਸਪਾਲ ਸਿੰਘ ਜੀ ਜਦੋਂ ਸ਼ਹੀਦ ਕੀਤਾ, ਕਾਲਜ ਚੋਂ ਕੱਢ ਕੇ ਨੌਜਵਾਨ, ਕੱਲਾ ਕੱਲਾ ਮਾਂ ਦਾ ਪੁੱਤਰ, ਇਹ ਮੱਕੜ ਸੀ ਤੇ ਅਕਾਲ ਤਖਤ ਦਾ ਜਥੇਦਾਰ ਗੁਰਬਚਨ ਸਿੰਘ ਸੀ, ਤੇ ਭੋਗ ਤੇ ਵੀ ਇਕੱਠ ਨਹੀਂ ਕਰਨ ਦਿੱਤਾ ਗਿਆ ਤੇ ਭੋਗ ਦੇ ਉੱਤੇ ਵੀ ਉਹ ਲੋਕਾਂ ਨੂੰ ਭਜਾ ਦਿੱਤਾ ਗਿਆ, ਪੁਲਿਸ ਲਾਤੀ, ਬਾਦਲ ਦੀ ਸਰਕਾਰ ਸੀ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਆਰਐਸਐਸ ਦਾ ਪਤਾ ਲੈਣਗੇ। ਇਸੇ ਤਰ੍ਹਾਂ ਖਾਲਸਾ ਜੀ, ਇਹ ਇਹਨਾਂ ਨੇ ਇਹ ਪ੍ਰਚਾਰ ਕਰ ਕਰਕੇ ਲੋਕਾਂ ਨੂੰ ਮਾਰ ਕੇ ਲੋਕਾਂ ਦਾ ਇਨਸਾਫ ਕੀ ਦੇਣਾ। ਤੁਸੀਂ 2015 ਦੀ ਗੱਲ ਆਪਾਂ ਕਰ ਲਈਏ, 6 ਜੂਨ ਵਾਲੇ ਦਿਨ ਪਰਕਰਮਾ ਦੇ ਵਿੱਚ ਨੌਜਵਾਨਾਂ ਦੀਆਂ ਪੱਗਾਂ ਖਿਲਾਰੀਆਂ ਗਈਆਂ ਤੇ ਕਿਰਪਾਨਾਂ ਦੇ ਨਾਲ ਚੀਰਿਆ ਗਿਆ ਤੇ ਥਾਣੇ ਫੜਾਇਆ ਗਿਆ, ਤੇ ਆਹ ਸਰਜੀਤ ਸਿੰਘ ਖੋਸੇ ਵਰਗਿਆਂ ਨੇ 328 ਸਰੂਪਾਂ ਲਈ ਹੱਕ ਲਈ ਗੱਲ ਕੀਤੀ ਤੇ ਉਹਨਾਂ ਨੂੰ ਕੁੱਟ-ਕੁੱਟ ਕੇ ਤੇ ਜਨਾਨੀਆਂ ਦੇ ਵੀ ਕੱਪੜੇ ਪਾੜ ਕੇ ਬਾਹਰ ਕੱਢ ਦਿੱਤਾ ਗਿਆ। ਉਹ ਕਿਹੜੀ ਕੌਮ ਦੀ ਗੱਲ ਕਰਦੇ ਹੋ? ਪਰ ਇੱਕ ਗੱਲ ਮੈਂ ਹੋਰ ਕਰ ਦਿੰਦਾ, ਚਲੋ ਆਪਾਂ ਲਾਸਟ ਕਰਨੇ ਆ, ਜਿਹੜਾ ਗੰਦ ਇਹਨਾਂ ਨੇ ਪਾ ਲਿਆ ਉਸ ਗੰਦ ਨੂੰ ਨਿਬੇੜਨਾ ਚਾਹੁੰਦੇ ਹੋ ਤੇ ਮੈਂ ਤੈਨੂੰ ਸੁਖਬੀਰ ਇੱਕੋ ਗੱਲ ਕਹਿਣਾ, ਤੇ ਜਿਹੜਾ ਹੁਣ ਬੈਠਾ ਬਾਦਲਾਂ ਦਾ ਬੰਦਾ ਪਿਆਰੋ ਜੁੱਤੀ ਚੱਟ ਕਵਾਂਗਾ, ਜਥੇਦਾਰ ਨਹੀਂ ਮੈਂ ਕਹਿੰਦਾ, ਜੁੱਤੀ ਚੱਟ। ਇਹਨਾਂ ਨੂੰ ਵੀ ਇੱਕ ਗੱਲ ਕਹਿਣਾ, ਹੁਣ ਤੁਸੀਂ ਇਹ ਕੰਮ ਕਰੋ, ਪਿੰਡਾਂ ਦੇ ਵਿੱਚ ਜਾਓ, ਪਿੰਡਾਂ ਦੇ ਗੁਰਦੁਆਰੇ ਗ੍ਰੰਥੀਆਂ ਦੀ ਤਨਖਾਹ ਬੰਨ੍ਹ ਦਿਓ, ਜਿਹੜੇ ਕੋਈ ਮੇਰੇ ਤੇਰੇ ਵਰਗੇ, ਤੁਹਾਡੇ ਪੱਤਰਕਾਰ ਵਰਗੇ ਜਾਂ ਹੋਰ ਦਰਦ ਰੱਖਣ ਵਾਲੇ, ਉਹਨਾਂ ਨੂੰ ਗੁਰੂ ਦੀ ਗੋਲਕ 'ਚ ਸਹਿਯੋਗ ਦਿਓ ਤੇ ਪਿੰਡ ਪਿੰਡ ਪ੍ਰਚਾਰ ਕਰਕੇ ਤੇ ਪਿੰਡ ਪਿੰਡ ਪ੍ਰਚਾਰ ਕਰਕੇ ਸਿੱਖੀ ਦਾ ਤੇ ਸਿੱਖੀ ਨੂੰ ਅੱਗੇ ਲੈ ਕੇ ਆਉਣ, ਇਹ ਕੰਮ ਕਰੋ। ਤੇ ਜਾਂ ਜਿਹੜੇ ਸਕੂਲ ਨੇ ਖੋਲ੍ਹੇ ਹੋਏ, ਜਿੱਥੇ ਸਕੂਲਾਂ ਵਿੱਚ ਸਿੱਖਾਂ ਦੇ ਬੱਚੇ ਹੀ ਨਹੀਂਗੇ, ਬੜੀਆਂ ਤਗੜੀਆਂ ਫੀਸਾਂ ਬਣਾਤੀਆਂ, ਹਸਪਤਾਲਾਂ ਵਿੱਚ ਬਣਾਤਾ, ਉਹਨਾਂ ਨੂੰ ਤਾਂ ਇਸ ਪਾਸੇ ਕਰ ਦਿਓ, ਪਤਾ ਤਾਂ ਲੱਗੇ ਵੀ ਤੁਹਾਡੇ ਅੰਦਰ ਕਦੇ ਕੌਮ ਦਾ ਦਰਦ ਜਾਗ ਪਿਆ। ਉੱਥੋਂ ਦਾ ਫੀਸਾਂ ਲੈ ਕੇ ਉਹ ਗੋਲਕ 'ਚ ਪਾ ਕੇ ਮੋਦੀ ਤੀਕਰ ਪਹੁੰਚਾਉਂਦੇ ਹੋ ਤੇ ਇਹ ਡਰਾਮੇਬਾਜ਼ੀਆਂ ਛੱਡ ਦਿਓ, ਕੌਮ ਦਾ ਬਹੁਤ ਨੁਕਸਾਨ ਕਰ ਲਿਆ। ਜਿਵੇਂ ਜਿਵੇਂ ਕਰੋਗੇ ਤੁਹਾਡਾ ਨਾਮੋ ਨਿਸ਼ਾਨ ਮਿਟ ਜਾਣਾ, ਕੌਮ ਦੇ ਝੰਡੇ ਝੂਲਦੇ ਰਹਿਣਗੇ। ਸੂਬੇ ਸਰਹੰਦ ਨੇ ਸਾਹਿਬਜ਼ਾਦੇ ਸ਼ਹੀਦ ਕੀਤੇ, ਉਹਨੇ ਆਖਿਆ ਮੇਰੇ ਝੰਡੇ ਝੂਲਦੇ ਰਹਿਣਗੇ, ਅੱਜ ਉਹਦੀ ਕਬਰ ਤੇ ਕੋਈ ਥੁੱਕਦਾ ਨਹੀਂ। ਹਾਂ ਪਾਪੀਓ, ਤੁਸੀਂ ਆ ਜ਼ਰੂਰ ਗਏ ਹੋ, ਰਹਿਣਾ ਤੁਹਾਡਾ ਵੀ ਨਾਮੋ ਨਿਸ਼ਾਨ।
ਧੰਨਵਾਦ ਜੀ। ਬਿਲਕੁਲ ਜਿਹਨੇ ਵੀ ਕੌਮ ਦੇ ਨਾਲ ਧਰੋਹ ਕੀਤਾ, ਨਾ ਉਹਦਾ ਕੁਛ ਰਿਹਾ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਰਹੇਗਾ। ਸੰਗਤ ਜੀ, ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।